ਇਨਫੋਰਮੇਸ਼ਨ ਆਈ ਸੀ ਨਾ ਇੰਸਪੈਕਟਰ ਸਾਹਿਬ ਨੂੰ, ਐਸਐਚਓ ਨੰਗਲ ਸ਼੍ਰੀ ਰੋਹਿਤ ਸ਼ਰਮਾ ਨੂੰ, ਨਾਲ ਸੀਆਈਏ ਦੀ ਟੀਮ ਸੀਗੀ ਇਹਨਾਂ ਦੀ, ਕਿ ਦੋ ਵਿਅਕਤੀ ਨੇ, ਵਰਨਾ ਕਾਰ ਜਿਹੜੀ ਅਨੰਦਪੁਰ ਸਾਹਿਬ ਸਾਈਡ ਤੋਂ ਆ ਰਹੀ ਹੈ ਤੇ ਅਸਲੇ ਦੀ ਇਨਫੋਰਮੇਸ਼ਨ ਸੀ ਉਹਦੇ ਕੋਲ। ਉਹ ਜੋ ਫਲਾਈਓਵਰ ਜਿਹੜਾ ਹੈਗਾ ਨੰਗਲ, ਉੱਥੇ ਰੋਕ ਕੇ ਤਲਾਸ਼ੀ ਲਈ ਹੈ ਤੇ ਵਰਨਾ ਕਾਰ ਜਿਹੜੀ ਹੈ ਪੀਬੀ ਪੈਂਹਠ ਐਕਸ ਛੱਤੀ ਜ਼ੀਰੋ ਅੱਠ, ਉਹ ਰੋਕ ਕੇ ਤੇ ਇੱਕ ਲੜਕਾ ਹੈਗਾ ਸਾਹਿਲ ਔਰ ਸ਼ਾਮੂ, ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲ ਤਿੰਨ ਸੌ ਪੰਦਰਾਂ ਬੋਰ ਦਾ ਜਿਹੜਾ ਦੇਸੀ ਪਿਸਟਲ ਵਿਦ ਰੌਂਦ ਬਰਾਮਦ ਹੋਇਆ। ਐਫ ਆਈ ਆਰ ਨੰਬਰ ਇੱਕ ਸੌ ਸਤਾਰਾਂ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਔਰ ਅੱਜ ਉਹਨਾਂ ਨੂੰ ਮਾਨਨੀਯ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਰਹੇ ਹਾਂ। ਇਹ ਮੁੱਢਲੀ ਜਾਣਕਾਰੀ ਇੰਨੀ ਕਿ ਇਹਨਾਂ ਨੇ ਅਜੇ ਦੱਸਿਆ, ਕਿਸੇ ਹੋਰ ਵਿਅਕਤੀ ਦਾ ਨਾਂ ਲੈਂਦੇ ਆ ਵੀ ਕੋਈ ਟੈਕਸੀ ਚਾਲਕ ਆ ਦਿੱਲੀ, ਇਹਨਾਂ ਦਾ ਜਾਣਕਾਰ ਆ, ਨੰਗਲ ਏਰੀਏ ਦਾ ਹੀ ਆ, ਬਟ ਇਹ ਦੋ ਤਿੰਨ ਨਾਂ ਜੇ ਬਦਲਦੇ ਨੇ। ਹੁਣ ਡੂੰਘਾਈ ਨਾਲ ਰਿਮਾਂਡ ਲੈ ਕੇ ਪੁੱਛਗਿੱਛ ਕਰਦੇ, ਜਿਹੜੀ ਕਿ ਅਸਲੀਅਤ ਗੱਲ ਆ ਉਹ ਸਾਹਮਣੇ ਆ ਸਕਦੀ। ਪਤਾ ਕਰ ਰਹੇ ਹਾਂ ਜੀ। ਫਿਲਹਾਲ ਤਿੰਨ ਸੌ ਪੰਦਰਾਂ ਬੋਰ ਆ ਜੀ, ਇੱਕ ਰੌਂਦ ਜਿੰਦਾ ਅਣ ਚੱਲਿਆ। ਲੱਗਦਾ ਜੀ ਜਿਹੜਾ ਅਸਲਾ ਨਜਾਇਜ਼ ਲਈ ਫਿਰਦਾ, ਉਹ ਕ੍ਰਿਮੀਨਲ ਆਪਾਂ ਕਹਿ ਸਕਦੇ ਹਾਂ ਉਹਨੂੰ, ਵੀ ਕਿਸ ਕੀ ਮਨਸਾ ਸੀ ਇਹਦੀ, ਕੋਈ ਲੁੱਟ ਕਰਨੀ, ਡਕੈਤੀ ਕਰਨੀ ਆ ਜਾਂ ਖੋਹ ਕਰਨੀ ਆ। ਇਹੋ ਰਿਮਾਂਡ ਲੈ ਕੇ ਤੇ ਡੂੰਘਾਈ ਨਾਲ ਪਤਾ ਕਰਦੇ ਹਾਂ, ਫਿਰ ਅਗਲੀ ਗੱਲ ਜਿਹੜੀ ਉਹ ਤੁਹਾਡੇ ਧਿਆਨ ਚ ਲੈ।
ਤੇ ਗੱਡੀ ਨੰਬਰ ਕਿਆ ਹੈ ਜਿਹੜੀ ਚ ਫੜ ਹੋਏ?
ਪੀਬੀ ਹੈਗਾ ਜੀ ਪੈਂਹਠ ਐਕਸ ਛੱਤੀ ਜ਼ੀਰੋ ਅੱਠ।
ਸਰ, ਇਹ ਇਹ ਇੱਕ ਬੰਦਾ, ਦੋ ਬੰਦੇ?
ਦੋ ਹੈ ਜੀ, ਸਾਹਿਲ ਔਰ ਸ਼ੰਮੂ।
ਕਿੱਥੇ ਦੇ ਰਹਿਣੇ ਵਾਲੇ ਸਰ ਇਹ?
ਇਹ ਅਨੰਦਪੁਰ ਸਾਹਿਬ ਚ ਪਿੰਡ ਹੈ ਜੀ, ਪੈਂਦਾ ਭੰਗਲਾ ਨੰਗਲ ਭੰਗਲਾ।
ਪੰਦਰਾਂ।